ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਵੇਂ ਪੁਰਾਣੇ ਭਲਵਾਨ ਬਜ਼ੁਰਗ ਪੱਥਰ ਚੱਕਦੇ ਹੁੰਦੇ ਸੀ, ਤੇ ਉਸੇ ਤਰ੍ਹਾਂ ਪੱਥਰ ਲਿਆਂਦਾ ਗਰਾਊਂਡ 'ਚ, ਤੇ ਹਲੇ ਤੱਕ ਕਿਸੇ ਨੇ ਚੱਕਿਆ ਨਹੀਂਗਾ। ਦੇਖੋ ਕਿਹੜਾ ਮੁੰਡਾ ਚੱਕ ਕੇ ਦਿਖਾਉਂਦਾ। ਲਓ ਵੀ, ਇਹ
ਠੀਕ ਆ, ਲੈ ਵੀ ਲੈ ਚੱਲਿਆ, ਲੈ ਚੱਕ ਦੇ, ਚੱਕ ਦੇ ਬੱਲ।
ਵੈਰੀ ਗੁੱਡ, ਇਹ ਜੇਤੂ ਆ, ਬਹੁਤ ਉੱਚਾ ਲੈ ਗਿਆ।
ਹਾਂ, ਪਹਿਲੇ ਨੰਬਰ ਤੇ ਹਜੇ ਤੱਕ।
ਇਹ ਪਹਿਲੇ ਨੰਬਰ ਤੇ ਹਲੇ ਤੱਕ।
ਉੱਠ ਗਿਆ, ਸਿੱਧਾ ਹੀ ਮਾਰ।
ਚੱਲ ਵੀ ਚੱਲ, ਸ਼ਾਬਾਸ਼।
ਸੌਖਾ ਹੀ।
ਲੈ ਵੀ ਲੈ,
ਪਿੱਛੇ ਲੈ ਗਿਆ, ਸੜ ਦੇ ਪਿੱਛੇ ਸੜ ਦੇ ਹੁਣ।
ਨਹੀਂ ਕੋਈ ਨਾ, ਬਾਲਾ ਕੱਢ ਕੇ ਨਿਕਲਦਾ।
ਸੱਟ ਨਾ ਖਾਲੀ, ਸਿਰ ਤੇ ਨਾ ਵੱਜੇ।
ਨਹੀਂ, ਠੀਕ ਸਿੱਧਾ ਸੌਖਾ ਹੀ ਜਾਣਾ ਚਾਹੀਦਾ, ਸੌਖਾ ਹੀ, ਸੌਖਾ ਹੀ।
ਵੈਰੀ ਗੁੱਡ।
ਹਾਂ, ਨਹੀਂ ਨਹੀਂ, ਕੋਈ ਨਾ, ਤੂੰ ਹਿਸਾਬ ਨਾਲ, ਹਿਸਾਬ ਹਿਸਾਬ ਨਾਲ ਸੰਭਲ, ਲੈ ਜਾਊਗਾ, ਲੈ ਜਾਣਾ।
ਪੈਰ ਬਚਾ ਕੇ।
ਆ ਮੁੰਡਾ ਹੁਣ ਜੇਤੂ ਆ ਜਿਹਨੇ ਸਿਰ ਤੋਂ ਦੀ ਸੜਤਾ।
ਇਹ ਉੱਤੇ ਹੋ ਗਿਆ ਪਹਿਲੇ ਤੇ ਹੁਣ ਤਾਰੇ।
ਹਾਂ, ਇਹ ਬੈਕ ਸਾਈਡ ਲੈ ਗਿਆ।
ਆ ਵੀ ਠੀਕ ਆ।
ਨਹੀਂ,
ਬੱਦੀ ਵੀ ਮਾਰ ਦੇ, ਬੱਦੀ ਮਾਰ ਕੇ ਦੇਖ। ਓਏ ਹੋਏ ਰੱਬਾ ਮੇਰੇ!
ਹਾਂ, ਉਹ ਜੇਤੂ ਆ ਮੁੰਡਾ।
ਆਏ ਆਏ ਬਾਅਦ ਚੱਕ ਕੇ ਸਿੱਟ ਦੇਣਾ ਬਾ। ਹਾਂ, ਦੋਨੇ ਹੀ ਬਰਾਬਰ ਜਿਹੇ ਹੀ ਆ ਤਾਰੇ, ਧੌਣ ਤੱਕ ਲੈ ਗਏ ਦੋਨੇ।
ਇਹਨਾਂ ਦੀ ਪ੍ਰੈਕਟਿਸ ਦਾ ਫਰਕ
ਹਾਂਜੀ ਹਾਂਜੀ ਹਾਂ। ਆ ਰੂਪਾ ਚੱਕਣ ਲੱਗਾ, ਪੁਰਾਣਾ ਖਿਡਾਰੀ।
ਇਹ ਸਾਡਾ ਕਿਸ਼ਨਪੁਰੀਆ, ਕਿਸ਼ਨਪੁਰੀਆ ਰੂਪਾ ਲੱਤਾਂ ਤੋਂ ਤਾਂ ਹੀ ਲੈ ਜਾਂਦਾ ਤਗੜਾ।
ਲੈ, ਲੈ ਹੱਥ ਮਾਰ ਗਿਆ। ਚੱਲ ਸੁੱਖੀ, ਲਾ ਜ਼ੋਰ, ਨਾ ਚੱਕਿਆ ਗਿਆ, ਨਾ ਚੱਕਿਆ ਗਿਆ ਯਾਰ।
ਇਹ ਕੱਲਾ, ਇਹ ਪੱਥਰ ਨੂੰ ਕੱਲਾ ਗਰਾਊਂਡ ਚੋਂ ਮਹਿਕ ਚੱਕ ਸਕਦਾ ਬਸ। ਮਹਿਕ ਚੱਕੂ ਇਹਨੂੰ ਕ- ਕੱਲਾ।
ਇੱਥੇ ਜਾ ਕੇ ਫਸ ਜਾਂਦਾ ਬਈ।
ਚੱਲ ਠੀਕ ਆ, ਠੀਕ ਆ, ਠੀਕ ਆ,
ਮੰਨਦਾ ਤਾਰੇ ਨੂੰ
ਠੀਕ ਆ, ਠੀਕ ਆ, ਸਹੀ ਆ।
ਹੈ।
ਤਾਰਾ ਬਈ, ਤਾਰਾ ਮੇਰੇ ਸਾਹਮਣੇ ਅਸੀਂ ਟਰਾਈ ਕਰਕੇ ਤਾਰੇ ਨੇ ਇੱਥੋਂ ਮੁੜਿਆ, ਇੱਥੋਂ ਨਹੀਂ ਗਿਆ ਗਾ, ਸਿੱਟਤਾ ਤੇ ਕਹਿੰਦਾ ਦਸਾਂ ਦਿਨਾਂ 'ਚ ਚੱਕ ਦੂੰ ਮੈਂ।
ਇਹ ਸੌਖਾ ਹੀ ਲੈ ਗਏ ਕਿਉਂਕਿ ਇਹਨਾਂ ਦੀ ਦੋਨਾਂ ਦੀ ਇਹਨਾਂ ਦੀ
ਪ੍ਰੈਕਟਿਸ ਤਾਂ ਤਕੜੀ ਆ ਜੀ ਮੁੰਡਿਆਂ ਦੀ।
ਫਰਕ ਪੈਂਦਾ ਜੀ, ਰੂਟੀਨ ਤੇ ਫਰਕ ਪੈਂਦਾ ਜੀ।
ਇਹਨਾਂ ਦੀ
ਵੇਖ ਲਓ ਲਾ ਕੇ ਜ਼ੋਰ, ਕਹਿੰਦੇ ਲਾਉਣਾ ਤਾਂ ਵੇਖ ਲਾ ਬਈ ਟਰਾਈ ਕਰਕੇ ਇੱਕ ਅੱਧੀ ਵਾਰੀ ਹੋਰ ਹੈ ਲੈ ਜਾਣਾ ਤੂੰ ਵੀ ਵੈਸੇ।
ਕਰਨ ਤਾਂ ਕਰ ਲਾ ਟਰਾਈ, ਕੁਛ ਨਹੀਂ ਹੁੰਦਾ ਕਦੀ।
ਨਹੀਂ ਨਹੀਂ, ਰਹਿਣ ਦੇ, ਇਹਦਾ ਹੌਲਾ ਵਾ।
ਜ਼ੋਰ ਜ਼ੋਰ ਲੱਗਣਾ।
ਨਹੀਂ ਨਹੀਂ, ਰਹਿਣ ਦੇ, ਜੋ ਰਹਿਣ ਦੇ ਪੁੱਤਰਾ, ਰਹਿਣ ਦੇ। ਹਾਂ, ਫੇਰ ਰਹਿਣ ਦੇ।
ਕੋਲੇ ਹੀ ਰਹਿਣਾ ਇੱਥੇ ਹੀ, ਆਪਣੇ ਕੋਲੇ ਹੀ ਰਹਿਣਾ ਤਾਂ ਐ ਐ ਟਰਾਈ ਕਰੀ ਚਲੋ ਹਿਸਾਬ।
ਹਾਂ, ਇੱਥੇ ਹੀ ਪਿਆ ਏ। ਹਾਂ, ਬਾ ਪਿਆ ਰਹਿਣ ਦੇ, ਕੋਈ ਨਹੀਂ, ਲੈ ਚੱਲਾਂ ਇਹ ਬਾਅਦ ਚ।
ਤਾਰੇ ਤੂੰ ਵੀ ਚੱਕ ਕੇ ਦਿਖਾ ਦੇ ਮਾੜਾ ਜਿਹਾ ਯਾਰ ਜ਼ੋਰ ਲਾ ਕੱਲ ਨੂੰ ਸਹੀ ਕੱਲ।
ਨਹੀਂ, ਮੈਂ ਕੋ ਕੱਲ ਨੂੰ, ਕੱਲ ਨੂੰ ਪ੍ਰੈਕਟਿਸ ਮੈਂ ਦਸ ਦਿਨ ਲਾ ਲੈਣ ਦੇ।
ਹਾਂ, ਪਰੇ ਹੋ ਜਾ, ਪਰੇ। ਨਹੀਂ, ਤਾਰੇ ਨੇ ਚੱਕਿਆ ਯਾਰ।
ਆ ਗਿਆ ਓਏ, ਆ ਗਿਆ।
ਆ ਆ ਗਿਆ ਇੱਧਰ ਸਾਡੇ ਪਿੰਡ ਦਾ ਪਹਿਲਵਾਨ।
ਆਵੇ, ਨਾ ਕੀ ਇਹਦਾ?
ਰੂਮੀ ਵਾਲਾ ਉਹਨਾਂ ਚੋਂ ਲੰਮਾ।
ਪੱਪੂ। ਕਹਿੰਦੇ ਪੱਪੂ ਚੂੜ ਚੱਕੀਆਂ ਮੂਰੇ ਹੋ ਘੇਰਦਾ ਆ ਪੱਪੂ। ਆਓ ਆ, ਬੱਲੇ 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 ਬੱਲੇ। ਏ ਸ਼ਾਬਾਸ਼ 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 ਸ਼ਾਬਾਸ਼, ਪੱਪੂ। ਲੈ ਪੱਪੂ ਵੀ।
ਆ ਰੂਮੀ ਵਾਲੇ ਲੰਮੇ ਨੂੰ ਲਿਆ ਬਈ।
ਉਹਨੂੰ ਕਹ ਬਾਈ ਕਹਿੰਦਾ ਆ ਜਾ।
ਆਉਂਦਾ ਹੋਰ ਆਉਂਦਾ ਪਲੇਅਰ ਜੀ। ਆਹ ਰੂਮੀ ਵਾਲੇ ਲਿਆਓ ਆ ਦੋਨੇ ਉਹ ਯਾਰ।
ਨਹੀਂ, ਇੱਕ ਇੱਕ ਤਾਂ
ਇਹ ਸਾਡੇ ਪੰਜਾਬ ਦੀਆਂ ਪਹਿਲੀਆਂ ਵਿਰਾਸਤੀ ਖੇਡਾਂ ਰਹੀਆਂ, ਪੱਥਰ ਚੱਕਣਾ ਤੇ ਉਹ ਕੋ ਸਾਹਿਬ ਉਹਨੂੰ ਕਹਿੰਦੇ ਮੂੰਗਲੀ ਫੇਰਨਾ ਹਨਾ।
ਬੰਦੇ ਪਹਿਲਾਂ
ਹਨਾ ਉਸਤਾਦ ਜੀ।
ਕੱਲਾ ਮਹਿਕ ਚੱਕੂਗਾ ਇਹ ਪੱਥਰ ਬਸ।
ਮੈਂ ਕਹਿੰਦਾ ਮੈਂ ਕਹਿੰਦਾ ਚੱਕਿਆ, ਮੈਂ ਕਹਿੰਦਾ ਕੱਢ ਦਿੰਦਾ ਦੋ ਚਾਰ ਬਾਲੇ ਦੇ।
ਉਹ ਮੈਂ ਕਿੱਥੇ ਮੈਂ
ਮੈਂ ਕਹਿੰਦੇ ਵਲ ਜਿਹਾ ਪੈ ਗਿਆ, ਉਹ ਕਹਿੰਦਾ ਕੱਲ ਨੂੰ ਚੱਕਾਂਗੇ।
ਓਕੇ।
ਹੁਣ ਸਾਡਾ ਫੁੱਫੜ ਬੁੜਾ ਹੋ ਗਿਆ, ਨਹੀਂ ਚੱਕ ਉਹਨੇ ਵੀ ਦੇਣਾ ਸੀ।
ਗਾਲ ਗੂਲ ਕੱਢ ਦੇਣੀ ਆ।
ਨਹੀਂ ਫੁੱਫੜ ਲਾਦਾ ਸਾਡਾ ਯਾਰ।
ਟਿਚਰਾਂ ਕਰਦੇ ਮੈਨੂੰ।
ਨਹੀਂ ਚੱਕਦਾ ਰਿਹਾ ਪਤੰਦਰਾ, ਕੁਆਂਟਲ ਕੁਆਂਟਲ ਦੀਆਂ ਲੱਕੜਾਂ। ਉਹ ਪੈਰ ਨਹੀਂ ਰੱਖੀਦਾ ਹੁੰਦਾ ਉੱਤੇ।
ਰੱਖ ਉੱਤੇ।
ਜਾ ਖੇਡ ਲਾ, ਸ਼ਾਬਾਸ਼।
ਚਲੋ
ਆਇਆ ਮੋਟਾ, ਲਾ ਪੱਥਰ ਨੂੰ ਮੱਥਾ।
ਚਲੋ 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 ਭੱਜੋ।
ਜਾਓ ਤੁਸੀਂ ਛੋਟੇ ਪ੍ਰੈਕਟਿਸ ਲਾ ਲਓ, ਜਾਓ ਪ੍ਰੈਕਟਿਸ ਲਾ ਲਓ, ਜਾਓ ਜਾਓ।
ਲੈ ਵੀ ਪੱਪੂ ਵੀ ਜੇਤੂ ਅੱਜ ਦੇ ਪੱਥਰ ਚੱਕਣ ਦਾ। ਹਾਂ ਜੇਤੂ ਆ ਇਹ, ਜੇਤੂ ਜਰਨੈਲ ਆ।
ਕਦੋਂ ਵੀ ਆਵਾਂਗੇ।
ਹੈਂ?
ਕਦੋਂ ਵੀ ਆਵਾਂਗੇ ਇਹਨੂੰ।
ਕੱਲ ਨੂੰ ਆਉਣਾ?
ਆਵਾਂਗੇ।
ਚੱਕ ਦੇਗਾ ਬਾਲਾ, ਕੱਢ ਦੇਗਾ ਘਿਓ ਘੂ ਖਾ ਕੇ ਆਈ ਫੇ।
ਪੱਪੂ ਨੇ ਚੱਕਦਾ ਪੱਥਰ, ਮੇਰੀ ਗੱਲ ਸੁਣ ਤਾਰੇ, ਪੱਪੂ ਪੱਥਰ ਚੱਕ ਦੇ ਪੰਜ ਕਿਲੋ ਦੇਸੀ ਘਿਓ ਮੇਰੇ ਲਈ।
ਇਧਰ ਸ਼ਰਤ ਲਾਤੀ ਬਈ। ਕਿਵੇਂ ਜੀ ਆਪਣੇ ਅਤਿੰਦਰ ਜੀ?
ਪੰਜ ਕਿਲੋ ਦੇਸੀ ਘਿਓ ਪੱਪੂ ਨੂੰ ਪੱਥਰ ਚੱਕ ਦੇਵੇ।
ਹਾਂ ਨਵਾਂ ਮੁੰਡਾ ਜੀ।
ਆ ਗਏ ਆ ਗਏ।
ਬਸ ਰਹਿਣ ਦੇ, ਰਹਿਣ ਦੇ, ਲੱਗ ਗਿਆ ਪਤਾ, ਲੱਗ ਗਿਆ ਪਤਾ ਤੇਰੇ ਹਿਸਾਬ ਕਿਤਾਬ ਦਾ ਬਸ।
ਆ ਜਾ ਆ ਜਾ ਆ ਜਾ ਆ ਜਾ, ਭੱਜਿਆ। ਬੱਲੇ, ਵੈਰੀ ਗੁੱਡ।
ਚੱਕ ਦੂ- ਉਹ ਪਿੱਛੇ ਹੋ ਕੇ ਖੜੋ।
ਪਿੱਛੇ ਪਿੱਛੇ ਪਿੱਛੇ। ਤਾਨੂੰ ਤਾਨੂੰ ਬਾਲਾ
ਕੱਢ ਦੇ, ਬਾਲਾ ਕੱਢ ਦੇ।
ਮੋਢੇ ਮਾਡੇ ਤੇ ਨਾ ਮਾਰ ਲਈ ਸੋਹਣਿਆ ਵੀਰਾ।
ਨਾ ਮਾਰੀ ਥੱਲੇ।
ਬਹੁਤ ਵਧੀਆ ਬਾਈ। ਇਹ ਹੁਣ ਪਹਿਲੇ ਦੇ ਮੁੰਡਾ ਬਰਾਬਰ ਹੀ ਉਹਨਾਂ ਦੇ ਦੋਵਾਂ ਦੇ। ਪਹਿਲਾਂ ਦੋਵੇਂ ਤਿੰਨ ਤਿੰਨ ਪਲੇਅਰ ਤਕੜੇ ਆ ਹੁਣ ਪੂਰੇ।
ਮੰਤਰੀ ਤੂੰ ਤਾਂ ਰਹਿਣ ਦੇ, ਨਾ ਕਰਕੇ ਤੇ ਚੱਕ ਦੇਗਾ।
ਲਾ ਲੈਣ ਦਾ ਜ਼ੋਰ ਕੋਈ ਨਾ ਜੀ। ਮੰਤਰੀ ਲੈ ਗਿਆ।
ਪਿੱਛੇ ਹੋ ਜਾਓ।
ਮੋਜ ਨਹੀਂ ਲੈ ਗਿਆ।
ਧਿਆਨ ਨਾਲ ਸਿੱਟੀ ਪਰੇ।
ਮੰਤਰੀ ਲੱਗਦਾ ਫਸਟ ਪਲੇਅਰ ਬਣ ਗਿਆ।
ਇੰਨਾ ਤੋਲਤਾ।
ਤੋਰਦਾ ਪਹਿਲੇ ਦੇ ਮੰਤਰੀ ਆ ਗਿਆ ਮੇਰੇ ਹਿਸਾਬ ਨਾਲ ਹੈ ਤਾਰੇ।
ਚਲੋ ਆ ਲਾਓ ਡਾ, ਚਲੋ।
ਚੱਲ ਤੰਦਰ ਕਰ ਤੂੰ ਨਹੀਂ ਟਰਾਈ ਕਰ ਕੋਈ ਨਾ।
ਨਹੀਂ ਚ ਬਣਦਾ ਤਾਂ ਹੈਗਾ ਵਾ।
ਚੱਕਾਂਗੇ, ਰੁਕ ਜਾ, ਪ੍ਰੈਕਟਿਸ ਲਾ ਲੈਂਦੇ ਪਹਿਲਾਂ।
ਤੇਰਾ ਮੋਢੇ ਉੱਤੋਂ ਦੀ ਐ ਮਾਰ ਕੇ ਨਾ ਸਿੱਟਿਆ।
ਸਾਰੇ ਪਤਾ ਹੈ।
ਇਹ ਬਾਈ ਦੀ ਬਾਈ ਦੀ।
ਨਹੀਂ ਰਹਿਣ ਦੇ।
ਹੈਵੀ ਆਈ ਥੋੜਾ, ਹੈ ਤਾਂ ਪੈਂਹਠ ਕਿਲੋ ਹੀ ਆ, ਥੋੜਾ ਹੈ ਬੜਾ ਗੋਲ ਆ ਨਾ।
ਮੈਂ ਘੋਕਦਾ ਜੇ ਐ ਦੂਜੇ ਤੇ ਹੁੰਦਾ ਫੇਰ ਬੜਾ ਸੀ।
ਹੂੰ ਜ਼ੋਰ ਪੱਪੂ ਨੇ ਵੀ ਤਾਰੇ ਪੂਰਾ ਲਾਇਆ ਇੱਥੇ ਤੱਕ ਲੈ ਗਿਆ ਢਿੱਡ ਤੱਕ।
ਪੱਪੂ ਦਾ ਇੱਥੇ ਆ ਗਿਆ।
ਚੀੜਾ ਹੁੰਦਾ ਬੰਦਾ ਜਿਹੜਾ ਪਤਲਾ ਹੋਵੇ।
ਜ਼ੋਰ ਦਾ ਕੱਲ ਨੂੰ ਫੇਰ ਲਾਉਣਾ, ਵੇਖੀ ਹੁਣ ਕੱਲ ਨੂੰ ਲਾਵਾਂਗੇ ਜ਼ੋਰ।
ਹਾਂ,
ਜ਼ੋਰ ਲਾਉਂਦੇ ਨਾ ਗੱਲ, ਜ਼ੋਰ ਲਾਉਂਦੇ ਮੈਂ ਅੱਜ ਕੱਲ੍ਹ ਦਾ ਜ਼ੋਰ ਲਾਉਂਦੇ ਹੀ ਪੂਰਾ।
ਲੈ ਚੱਲੇ ਕੋਚ ਸਾਹਿਬ ਵੀ ਲੈ ਚੱਲੇ ਖਿੱਚ ਕੇ। ਠੀਕ ਹੈ ਜੀ, ਠੀਕ ਹੈ।
ਚਲੋ ਲਾਉਣੀ ਆ, ਲਾਓ।
ਆ ਗਿਆ ਇਹ ਪਲੇਅਰ ਪੂਰਾ। ਆ ਜਾਓ ਵੀ, ਆ ਜਾਓ, ਆ ਜਾਓ।
ਜੇ ਰਾਜੂ ਇਹਨੂੰ ਛਾਤੀ ਦੇ ਬਰਾਬਰ ਲੈ ਜੇ ਤਕੜਾ ਹੀ ਆ। ਲਓ ਜੀ, ਸਾਡਾ ਕਬੱਡੀ ਪਲੇਅਰ ਰਾਜੂ।
ਨਹੀਂ, ਇਹਦਾ ਮੋਢੇ ਫੇਕੜੀ
ਮੁਸ਼ਕਲ ਆ, ਮੈਨੂੰ ਲੱਗਦਾ ਨਹੀਂਗਾ ਵੀ
ਨਹੀਂ ਨਹੀਂ,
ਮੁਸ਼ਕਲ ਲੱਗਦਾ ਕੰਮ।
ਆਈਓ ਦਾ ਰੱਖਿਆ ਇਦਾਂ ਦਾ।
ਬੰਤਰ ਬਹੁਤ ਵਧੀਆ ਬਣੀ ਆ ਨਾ, ਹੱਥ ਹੀ ਨਹੀਂ ਖੜਦਾ ਕਿਸੇ ਪਾਸੇ।
ਦੇਖ ਲੈ ਫਿਰ, ਖੜਾਉਣ ਵਾਲਿਆਂ ਨੇ ਤਾਂ ਖੜਾਤਾ ਸੀ ਨਾ।
ਹਾਂ, ਬਣਾਵਾਂਗੇ ਬਣਾਵਾਂਗੇ, ਸਹੀ ਗੱਲ ਆ।
ਸ਼ਾਬਾਸ਼ ਸ਼ਾਬਾਸ਼।
ਬਸ ਤਗੜਾ ਹੀ ਆ ਬਈ। ਹਾਂ, ਤਗੜਾ ਹੀ ਆ।
ਆ ਮਾਲਕ ਹੋਰ ਆ ਗਿਆ ਮੁੰਡਾ, ਅੱਜ ਹੀ ਆਇਆ ਇਹ।
ਇਹ ਮੇਰੇ ਹਿਸਾਬ ਨਾਲ ਚੱਕ ਸਕਦਾ, ਮਧਰੇ ਮਧਰੀ ਗੋਦੀ ਦਾ ਹੈ। ਹਾਂ, ਇਹੋ ਜਿਹੇ ਬੰਦੇ ਜਾਨ ਚ ਹੁੰਦੇ।
ਲੈ ਵੀ, ਲੈ ਵੀ, ਲੈ ਚੱਲਿਆ ਤਾਰੇ
ਵੈਰੀ ਗੁੱਡ, ਲੈ ਗਿਆ ਲੈ।
ਤੈਨੂੰ ਮੈਂ ਕਿਹਾ ਸੀ ਨਾ ਬਾਈ, ਸਾਡੇ ਕਿਆਫੇ ਹੁੰਦੇ ਆ।
ਤਾਰੇ ਦੀ ਵੀ ਅੱਖ ਬਾਜ ਵਰਗੀ ਆ, ਬੰਦਾ ਪਛਾਣ ਲੈਂਦਾ।
ਹਾਂ,
ਉਦੋਂ ਵੀ
ਚੱਕਦੇ ਬਾਈ, ਹੁਣ ਕੱਢਦੇ ਬਾਲਾ ਵੀ ਲੈ ਕੇ ਬੱਲੇ ਦਾ ਕੱਢੂ ਕੱਢੂ।
ਪਿੱਛੇ ਸੜਦੀ ਜਾਂਦਾ, ਧੌਣ ਤੇ ਨਾ ਮਾਰ ਲਈ ਮੇਰਾ ਸੋਹਣਾ ਵੀਰ।
ਇਹ ਉਹ ਠੀਕ ਆ,
ਹਾਂ, ਇਹ ਜੇਤੂ ਆ, ਜੇਤੂ।
ਆਏ ਵੀ ਠੀਕ ਆ ਪੂਰਾ ਮੁੰਡਾ।
ਬੰਦੇ ਚਾਰ ਜੇਤੂ ਹੋ ਗਏ ਹਨਾ।
ਹਾਂ,
ਚਲੋ ਆ ਜਾਓ ਬਸ।
ਮੁਕਾਬਲੇ ਜਾ ਤਾਰਿਆ, ਆਪਾਂ ਕਹਿੰਦੇ ਸੀਗੇ ਕੰਮ ਮੁਕਾਬਲੇ ਜਾ। ਤਾਰੇ ਤਾਰਾ ਸਭ ਤੋਂ ਪਹਿਲੇ ਤੇ ਮੇਰੇ ਸਾਹਮਣੇ ਚੱਕਿਆ ਇੱਥੇ
ਮੈਂ ਚੱਕਦਾ, ਮੇਰੇ ਕੋਲੇ ਗਵਾਹ ਬੰਦਾ ਦਾ ਚੱਕਦਾ ਕਿ ਨਹੀਂ?
ਮੇਰੇ, ਅਸੀਂ ਚੱਕ ਕੇ ਉੱਥੇ ਟਰਾਈ ਕਰਕੇ ਫੇਰ ਲਿਆਂਦਾ ਇੱਥੇ ਚੱਕ ਕੇ ਪੱਥਰ।